ਸਭ ਤੋਂ ਪਹਿਲਾਂ ਪੀੜੀਆਂ ਦਾ ਬਹੁਤ-ਬਹੁਤ ਧੰਨਵਾਦੀ ਬਹੁਤ ਸ਼ਾਰਟ ਨੋਟਿਸ ਤੇ ਤੁਸੀਂ ਸਾਰੇ ਜੁੜੇ ਹੋਗੇ ਹੁਣ ਬਾਰ-ਬਾਰ ਪ੍ਰਸ਼ਾਸਨ ਜਿਹੜਾ ਹੈਗਾ ਗੋਲੀਆਂ ਦੇਣ ਤੇ ਉਤਰਿਆ ਹੋਇਆ ਪਿਛਲੇ 6 ਮਹੀਨਿਆਂ ਤੋਂ ਸੀ ਇਹ ਇਹ ਸਭਾ ਮੈਂ ਲੈਂਦੇ ਹਾਂ ਠੀਕ ਹੈ ਠੀਕ ਹੈ ਗੋਲੀਆਂ ਖਾ ਰਹੇ ਨਹੀਂ ਬਿਲਕੁਲ ਠੀਕ ਹੈ ਇੱਕ ਲੱਖ ਸਵੇਰ ਦਾ ਤਹਿਸੀਲ ਬੈਠਿਆ ਹੋਇਆ ਅੱਜ ਪ੍ਰਸ਼ਾਸਨ ਨੇ ਆਪਟਿਆ ਹੱਸਿਆ ਕਿ ਅੱਜ ਦਾ ਟਾਈਮ ਹੈ ਪ੍ਰਸ਼ਾਸਨ ਮਨਤੀ ਕਰਵਾ ਕੇ ਜਗ੍ਹਾ ਖਾਲੀ ਕਰਵਾ ਕੇ ਦੇਗਾ ਜਿਹੜੀ ਅਖੌਤੀ ਪਾਸਟਰ ਬਰਜਿੰਦਰ ਬਲਾਤਕਾਰੀ ਕਬਜ਼ਾ ਕਰਕੇ ਬੈਠਿਆ ਹੋਇਆ ਗਰੀਬ ਕਿਸਾਨ ਲਖਵੀਰ ਸਿੰਘ ਲੱਖਾਂ ਦੀ ਹੁਣੇ ਅਸੀਂ ਪ੍ਰਸ਼ਾਸਨ ਕੋਲ ਜਾ ਕੇ ਆਏ ਹੈਗੇ ਆ ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਆਏ ਹੈਗੇ ਆ ਪ੍ਰਸ਼ਾਸਨ ਜਿਹੜੀਆਂ ਹੈਗੀਆਂ ਲਗਾਤਾਰ ਗੋਲੀਆਂ ਦੇਣ ਤੋਂ ਬਾਅਦ ਹੁਣ ਪ੍ਰਸ਼ਾਸਨ ਮੰਨਿਆ ਹੈਗਾ ਆਪਣਾ ਲਾਮ ਲਸ਼ਕਰ ਲੈ ਕੇ ਪਹੁੰਚ ਰਹੇ ਨੇ ਮਾਮਲਾ ਅਪਡੇਟ ਕਰਦਾ ਮਾਮਲਾ ਕੀ ਹੈਗਾ ਆ ਠੀਕ ਹੈ ਠੀਕ ਹੈ ਆ ਖੋਤੀ ਪਾਸਟਰ ਜਿਹੜਾ ਹੈਗਾ ਬਲਜਿੰਦਰ ਬਲਾਦਕਾਰੀ ਉਸ ਨੇ ਇੱਕ ਕਿਸਾਨ ਦੀ ਜ਼ਗਮੀਨ ਜਿਹੜੀ ਹੈ ਕਬਜ਼ਾ ਕੀਤੀ ਹੋਈ ਸੀ ਪਿਛੇ ਕਬਜ਼ਾ ਕਰਕੇ ਉਸ ਤੇ ਇੱਕ ਢਾਂਚਾ ਬਣਾਇਆ ਹੋਇਆ ਸੀਗਾ ਜੜਾਉਂਦਾ ਖੋਟੀ ਡੇਰਾ ਇਹਨੂੰ ਮੈਂ ਚਰਚ ਨਹੀਂ ਕਵਾਂਗਾ ਇਹ ਪਾਸਟਰ ਦਾ ਡੇਰਾ ਹੈਗਾ ਜੀ ਇਹ ਕਿਸਾਨ ਦੇ तकरीबन तकरीबन 18 ਤੋਂ 20 ਮਰਲੇ ਜੜੇ ਹੈਗੇ ਆ ਕਬਜ਼ਾ ਕਰਕੇ ਬੈਠਾ ਹੋਇਆ ਸੀਗਾ ਕਹਿੰਦੇ ਹੋਈ ਜੀ ਇਹ ਜੋ ਹੋਇਆ ਇਹ ਸਿਸਟਮ ਦਾ ਫੇਲੀਅਰ ਹੈ ਦਸੰਬਰ ਚੋੜਨੇ ਚੋੜੇ ਸੀ ਕੰਮ ਸਾਰਾ ਇੱਕ ਤੇ ਕਿਸੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਫਿਰ ਉਹਨੂੰ ਮਾਰਿਆ ਕੁੱਟਿਆ ਫਿਰ ਉਸ ਤੇ ਕੇਸ ਕਰਵਾਇਆ ਔਰ ਪ੍ਰਸ਼ਾਸਨ ਛੇ ਮਹੀਨੇ ਗੋਲੀਆਂ ਕਰ ਰਿਹਾ ਉਹ ਸਾਡੇ ਸਿੰਘ ਸਰ ਸਟੈਂਡ ਬਾਈ ਤੇ ਨੇ ਜੇ ਇਹ ਨਹੀਂ ਕਰਦੇ ਵੇ ਜੋ ਅਸੀਂ ਆਪਣੇ ਹਿਸਾਬ ਨਾਲ ਕਰਾਂਗੇ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ ਸਾਡੀ ਨਹੀਂ ਹੈ ਅਸੀਂ ਚਾਹਦੇ ਨਹੀਂ ਅਸੀਂ ਚਾਹਦੇ ਹਾਂ ਸ਼ਾਂਤੀ ਨਾਲ ਕੰਮ ਹੋਵੇ ਅਸੀਂ ਕੋਈ ਇਲੀਗਲ ਮੰਗ ਨਹੀਂ ਕਰੀ ਰਹੇ ਜਿਹਦੀ ਜ਼ਮੀਨ ਨੂੰ ਵਾਪਸ ਕੀਤੀ ਜਾਵੇ ਤੇ ਬਾਕੀ ਦੀ ਗੱਲ ਜਿਹੜੀ ਹੈ ਉਹ ਬਾਅਦ ਚ ਕਰਦੇ ਇੱਕ ਦੋ ਦੇਖੀ ਕਰਦੇ ਕਿ ਨਹੀਂ ਆਗੇ ਜੇ ਨਹੀਂ ਕਰਦੇ ਪਰ ਆਪਣੀ ਕਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ ਮੈਟਰ ਇਹ ਹੈ ਕਿ ਮੇਰੇ ਨਾਲ ਕਿਸਾਨ ਬੈਠੇ ਨੇ ਲਖਵੀਰ ਸਿੰਘ ਲੱਖਾ ਜਿਹੜਾ ਬਰਜਿੰਦਰ ਪਾਸਟਰ ਹੈਗਾ ਬਲਾਧਕਾਰੀ ਬਰਜਿੰਦਰ ਪਾਸਟਰ ਉਸ ਨੇ ਇਹਨਾਂ ਤੋਂ ਜ਼ਮੀਨ ਲਈ ਆਪਣਾ ਪੱਟੇ ਤੇ ਲਈ ਠੀਕ ਹੈ ਜੀ ਪੱਟੇ ਤੇ ਲੈ ਕੇ ਉਹਨੇ ਇਹਨਾਂ ਦੀ ਜ਼ਮੀਨ ਦੇ ਉੱਤੇ ਚਰਚ ਬਣਾਈ ਆਪਣੀ ਜਿਹੜੀ ਉਹਦੀ ਪੁਰਾਣੀ ਚਰਚ ਹੈਗੀ ਆ ਬੂਤਗੜ ਦੇ ਵਿੱਚ ਉਹ ਪਹਿਲਾਂ ਤਾਂ ਇਹਨਾਂ ਨੂੰ ਜਿਹੜੀ ਹੈਗੀ ਆ ਜ਼ਮੀਨ ਦਾ ਜਿਹੜਾ ਕਿਰਾਇਆ ਹੈਗਾ ਤਾਰਦਾਰਿਆ ਫਿਰ ਉਹਨੇ ਕਿਰਾਇਆ ਦੇਣਾ ਬੰਦ ਕਰਤਾ ਤੇ ਕਬਜ਼ਾ ਕਰਕੇ ਬਹਿ ਗਿਆ ਉਸ ਤੋਂ ਬਾਅਦ ਲਗਾਤਾਰ ਮੇਰੇ ਖਿਆਲ ਨਾਲ 4-5 ਸਾਲ ਤੋਂ ਹਾਂਜੀ 5 ਸਾਲ ਤੋਂ ਕਬਜ਼ਾ ਹੈਗਾ ਉਹ ਜ਼ਮੀਨ ਦੇ ਉੱਤੇ ਇਹਨਾਂ ਨੇ ਸਾਡੇ ਤੱਕ ਅਪਹੋਚ ਕੀਤੀ ਆ ਫਿਰ ਵਿੱਚ ਜੇ ਇਹ ਆਪ ਕਬਜ਼ਾ ਛਡਾਉਣ ਪਹੁੰਚੇ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ ਬਰਜਿੰਦਰ ਜਿਹੜਾ ਹੈਗਾ ਇੱਕ ਕਿਸਾਨ ਦੇ ਨਾਲ ਮਾਰਕੁੱਟ ਕਰ ਰਿਹਾ ਹੈ ਇਹ ਕਾਫੀ ਪੁਰਾਣਾ ਮਾਮਲਾ ਹੈ ਇਹ ਜਦੋਂ ਆਪਣਾ ਕਬਜ਼ਾ ਛੜਾਣ ਆ ਪਹੁੰਚਦੇ ਨੇ ਆਪਣੀ ਜ਼ਮੀਨ ਤੇ ਇਹਨਾਂ ਨਾਲ ਮਾਰਕੁੱਟ ਹੁੰਦੀ ਹੈ ਇਹਨਾਂ ਦੇ ਨਾਲੇ ਕੋਈ ਹੋਰ ਵਿਅਕਤੀ ਹੁੰਦਾ ਉਹਦੀ ਮਾਰਕੁੱਟ ਹੁੰਦੀ ਹੈ ਜਾਨੋਂ ਮਾਰਨ ਤੱਕ ਦੀ ਕੋਸ਼ਿਸ਼ ਕਰਦੇ ਨੇ ਬੈਨੀਪਾਲ ਨੂੰ ਮਾਰਦੀ ਮੈਂ ਤੁਹਾਨੂੰ ਤੁਹਾਨੂੰ ਵੀ ਨਾ ਅਡਰੈਸ ਕਰਾਵਾਂਗਾ ਉਹ ਜਦੋਂ ਸਾਰਾ ਇਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦੇ ਨੇ ਬੈਨੀਪਾਲ ਨੂੰ ਬੈਨੀਵਾਰ ਦਾ ਸਿਰ ਪਾੜਦੇ ਨੇ ਉਹਦੀਆਂ ਲੱਤਾਂ ਬਾਹਾਂ ਤੋੜਦੇ ਨੇ ਇਹਨਾਂ ਦਾ ਸਿਰ ਪਾੜਦੇ ਨੇ ਇਹ ਹਸਪਟਲਾਈਜ਼ ਹੁੰਦੇ ਨੇ ਉਸ ਤੋਂ ਬਾਅਦ ਉਹ ਮਾਮਲੇ ਨੂੰ ਰਫਾ-ਦਫਾ ਕਰਨ ਵਾਸਤੇ ਇਹਨਾਂ ਦੇ ਖਿਲਾਫ ਹੀ ਪਰਚੇ ਦਰਜ ਕਰਾ ਦਿੱਤੇ ਜਾਂਦੇ ਨੇ ਸੰਗੀਨਤਾ ਧਰਾਮਾ ਦੇ ਵਿੱਚ ਐਟ ਦਾ ਐਂਡ ਕਿਉਂਕਿ ਇਹ ਹੈਗੇ ਨੇ ਆਮ ਧਰਾ ਦੇ ਹੈਗੇ ਨੇ ਤੇ ਇਹਨਾਂ ਨੂੰ ਬੈਕ ਆਊਟ ਕਰਨਾ ਪੈਂਦਾ ਹੈ ਹਾਲਾਂਕਿ ਇਹਨਾਂ ਦੇ ਉੱਤੇ ਜਾਨੋਂ ਮਾਰਨ ਦੇ ਹਮਲੇ ਸੀਗੇ ਉਹ ਪਰਚੇ ਹੀ ਨਹੀਂ ਦਰਜ ਹੁੰਦੇ ਕਦੇ ਵੀ ਉਸ ਤੋਂ ਬਾਅਦ ਇਹ ਕੋਰਟ 'ਚ ਜਾ ਕੇ ਆਪਣੀ ਜ਼ਮੀਨ ਛੁਡਾਉਣ ਦੇ ਲਈ ਕੇਸ ਲੜਦੇ ਨੇ ਲੰਬਾ ਸਮਾਂ ਕੇਸ ਲੜਦੇ ਨੇ ਸਾਰੀਆਂ ਜੱਤੇਬੰਦੀਆਂ ਇਹਨਾਂ ਦੇ ਨਾਲ ਹੁੰਦੀਆਂ ਨੇ ਪਿਛਲੇ ਸਾਲ 24 2024 ਦੇ ਦਸੰਬਰ ਦੇ ਵਿੱਚ ਮਾਨਯੋਗ ਕੋਰਟ ਵੱਲੋਂ ਆਰਡਰ ਆ ਜਾਂਦਾ ਹੈ ਇਹਨਾਂ ਦੀ ਜ਼ਮੀਨ ਖਾਲੀ ਕਰਨ ਦਾ ਮਾਨਯੋਗ ਕੋਰਟ ਆਰਡਰ ਕਰਦਾ ਹੈਗਾ ਤਸਿਲ ਸਾਹਬ ਨੂੰ ਆਰਡਰ ਪਹੁੰਚਦੇ ਨੇ ਲਖਵੀਰ ਜੀ ਆਉਂਦੇ ਨੇ ਬਹੁਤ ਚੱਕਰ ਲਗਾਉਂਦੇ ਨੇ ਲਗਾਤਾਰ 6 ਮਹੀਨੇ ਤੋਂ ਇਹਨਾਂ ਨੂੰ ਜੜੀਆਂ ਹੈਗੀਆਂ ਪ੍ਰਸ਼ਾਸਨ ਵੱਲੋਂ ਗੋਲੀਆਂ ਦਿੱਤੀਆਂ ਜਾਂਦੀਆਂ ਅਸੀਂ 2 ਮਹੀਨੇ ਡੇਢ ਮਹੀਨੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕਰਕੇ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੱਤਾ ਸੀ ਕਿ ਲਖਵੀਰ ਜੀ ਸਾਡੇ ਕੋਲ ਆਏ ਨੇ ਜੱਤੀ ਬੰਦੀਆਂ ਕੋਲ ਆਏ ਨੇ ਪ੍ਰਸ਼ਾਸਨ ਆਪਣੀ ਡਿਊਟੀ ਜਿਹੜੀ ਹੈਗੀ ਉਹ ਪੂਰੀ ਕਰੇ ਬਣਦੀ ਡਿਊਟੀ ਜੇ ਪ੍ਰਸ਼ਾਸਨ ਆਪਣੀ ਬਣਦੀ ਡਿਊਟੀ ਪੂਰੀ ਨਹੀਂ ਕਰਦਾ ਫਿਰ ਜਥੇਬੰਦੀਆਂ ਨੂੰ ਦੱਸ ਦਵੇ ਲਿਖਤੀ ਤੌਰ ਤੇ ਫਿਰ ਅਸੀਂ ਆਪ ਆਪਣੀਆਂ ਜਥੇਬੰਦੀਆਂ ਦੇ ਹਿਸਾਬ ਤੇ ਆਪਾਂ ਆਪਣਾ ਕਬਜ਼ਾ ਖਾਲੀ ਕਰਵਾ ਲੈਂਦੇ ਹਾਂ ਲਗਾਤਾਰ 6 ਮਹੀਨੇ ਤੋਂ ਪ੍ਰਸ਼ਾਸਨ ਆਪਣੀ ਡਿਊਟੀ ਜਿਹੜੀ ਆ ਉਹ ਪੂਰੀ ਨਹੀਂ ਕਰ ਰਿਹਾ ਹੁਣ ਉਸ ਜਿਹੜੀ ਜ਼ਮੀਨ ਆ ਜਿਹੜੀ ਇਹਨਾਂ ਦੀ ਜ਼ਮੀਨ ਉਹਦੇ ਵਿੱਚ 18 ਮਰਲੇ ਉਸ ਚਰਚ ਦੇ ਵਿੱਚ ਆਉਂਦੀ ਆ ਉਹਦੇ ਵਿੱਚ ਜਿਹੜਾ ਢਾਂਚਾ ਬਣਿਆ ਹੋਇਆ ਚਰਚ ਆ ਹੁਣ ਲਿਖਤੀ ਤੌਰ ਤੇ ਅਸੀਂ ਉਹਨੂੰ ਕੀ ਕਹੀਏ ਉਹ ਚਰਚ ਉਹਦੇ ਉੱਤੇ ਬਣਾ ਕੇ ਬੈਠਿਆ ਕਬਜ਼ਾ ਕਰਕੇ ਬੈਠਿਆ ਮੈਂ ਇਹ ਕਹਿਣਾ ਉੱਥੇ ਚਰਚ ਬਣਿਆ ਹੋਵੇ ਉੱਥੇ ਕੁਝ ਵੀ ਬਣਿਆ ਹੋਵੇ ਸਾਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ ਸਾਡੀ ਜ਼ਮੀਨ ਜਿਹੜੀ ਹੈਗੀ ਆ ਇਸ ਕਿਸਾਨ ਦੀ ਖਾਲੀ ਕਰਾ ਕੇ ਸਾਨੂੰ ਸਪੁਰਦ ਕੀਤੀ ਜਾਵੇ ਅੱਜ ਦਾ ਟਾਈਮ ਪ੍ਰਸ਼ਾਸਨ ਨੇ ਸਾਰੇ ਆਰਡਰ ਪਾਸ ਨੇ ਇਹਨਾਂ ਕੋਲ ਸਾਰੇ ਆਰਡਰਾਂ ਦੀਆਂ ਕਾਪੀਆਂ ਹੈ ਪ੍ਰਸ਼ਾਸਨ ਅੱਜ ਦਾ ਟਾਈਮ ਦਿੰਦਾ ਹੈ ਕਿ ਅੱਜ ਅਸੀਂ ਨਾਪ ਤੋਲ ਕਰਕੇ ਤੁਹਾਡੀ ਜ਼ਮੀਨ ਜਿਹੜੀ ਹੈ ਠੱਡੇ ਲਵਾ ਦਾਂਗੇ ਪ੍ਰਸ਼ਾਸਨ ਅੱਜ ਫੇਰ ਗੁਲੀਆਂ ਤੇ ਉਤਰਿਆ ਹੋਇਆ ਲਖਵੀਰ ਜੀ ਅ ਅਡਰੈਸ ਕਰਨਗੇ ਕੀ ਮਾਮਲਾ ਹੈਗਾ ਸਾਰਾ ਕੁਝ ਅ ਅੱਜ ਅਸੀਂ ਸਾਰੇ ਜਥੇਬੰਦੀਆਂ ਆਈਆਂ ਨੇ ਉਦਾਸੀ ਜੀ ਅੰਮ੍ਰਿਤਸਰ ਤੋਂ ਆਏ ਨੇ ਅਸੀਂ ਇਸ ਲਈ ਆਏ ਹਾਂ ਕਿ ਲਖਵੀਰ ਦੇ ਨਾਲ ਪਿਛਲੀ ਵਾਰੀ ਜਿਹੜੀ ਕੁੱਟਮਾਰ ਹੋਈ ਆ ਜਾਂ ਹੋਰ ਕੁਝ ਹੋਇਆ ਉਹ ਨਾ ਹੋਵੇ ਤੇ ਅੱਜ ਵੀ ਪ੍ਰਸ਼ਾਸਨ ਐਸ ਐਚ ਓ ਸਾਹਿਬ ਕਹਿੰਦੇ ਜੀ ਸਾਡੇ ਕੋਲ ਕੋਈ ਅਪਡੇਟ ਨਹੀਂ ਹੈਗੀ ਪ੍ਰਸ਼ਾਸਨ ਨੇ ਸਾਨੂੰ 9:30 ਦਾ ਟਾਈਮ ਦਿੱਤਾ 10 ਵਜਣ ਵਾਲੇ ਆ 10:00 11 ਵਜਣ ਵਾਲੇ ਆ ਪ੍ਰਸ਼ਾਸਨ ਵੱਲੋਂ ਕੋਈ ਅਪਡੇਟ ਨਹੀਂ ਹੈਗੀ ਅੱਜ ਮਤਲਬ ਪ੍ਰਸ਼ਾਸਨ ਫਿਰ ਗੋਲੀਆਂ ਤੇ ਉਤਰ ਆਇਆਗਾ ਹੁਣ ਜੇ ਪ੍ਰਸ਼ਾਸਨ ਦੇਖੋ ਕੋਰਟ ਵੱਲੋਂ ਆਰਡਰ ਨਹੀਂ ਮਾਰਿਓ ਕੋਰਟ ਦੇ ਆਰਡਰ ਨੇ ਜੇ ਕੋਰਟ ਦੇ ਆਰਡਰ ਆਪਣਾ ਪ੍ਰਸ਼ਾਸਨ ਨਹੀਂ ਪਰਸਿਊ ਕਰ ਸਕਦਾ ਫਿਰ ਪ੍ਰਸ਼ਾਸਨ ਸਾਹਿਬ ਨੂੰ ਲਿਖਤੀ ਵਿੱਚ ਦੇ ਰਹੇ ਅਸੀਂ ਜਤੇਬੰਦੀਆਂ ਬੁਲਾ ਲੈਨੇ ਆ ਫਿਰ ਪ੍ਰਸ਼ਾਸਨ ਸਾਨੂੰ ਇਹ ਨਾ ਕਦੇ ਵੀ ਕੱਲ ਨੂੰ ਟਕਰਾ ਹੋ ਗਿਆ ਅਸੀਂ ਨਹੀਂ ਚਾਹੁੰਦੇ ਅਸੀਂ ਤਾਂ ਚਾਹਨੇ ਪ੍ਰਸ਼ਾਸਨ ਆਪਣੀ ਡਿਊਟੀ ਕਰੇ ਪਰ ਪ੍ਰਸ਼ਾਸਨ ਆਪਣੀ ਡਿਊਟੀ ਤੋਂ ਭਗਵਾੜਾ ਅਸੀਂ ਕਰੀਏ ਕੀ ਕੱਲ ਮੈਨੂੰ ਨੇ ਜਿਹੜਾ ਮੈਰੋ ਵਾਲਾ ਮਾਮਲਾ ਹੁੰਦਾ ਲੋਕੀ ਕਹਿੰਦੇ ਮੈਨੂੰ ਨੇ ਐ ਕਰਦਾ ਉਹ ਕਰਦਾ ਮੈਨੂੰ ਪ੍ਰਸ਼ਾਸਨ ਦੇ ਕੋਲ ਬੇਨਤੀਆਂ ਕਰਦਾ ਰਿਹਾ ਜੇ ਪਰ ਮੈਂ ਪੂਰਾ ਕਰਵਾ ਮੈਰੋ ਪ੍ਰਸ਼ਾਸਨ ਦੇ ਕੋਲ ਬੇਨਤੀਆਂ ਕਰਦਾ ਰਿਹਾ 5 ਸਾਲ ਤੋਂ ਬੇਨਤੀਆਂ ਕਰਦਾ ਰਿਹਾ ਉਹਨੇ ਮਰਦੇ ਨੇ ਅੱਕ ਚਬੀਆਂ ਕਿਉਂਕਿ ਪ੍ਰਸ਼ਾਸਨ ਆਪਣੀ ਡਿਊਟੀ ਦੇ ਪੂਰਾ ਨਹੀਂ ਸੀ ਹੁਣ ਵੀ ਅਸੀਂ ਹੱਥ ਜੋੜ ਕੇ بار بار ਬੇਨਤੀ ਕਰਦੇ ਆਂ ਪ੍ਰਸ਼ਾਸਨ ਚੱਲੇ ਇਸ ਗਰੀਬ ਕਿਸਾਨ ਦੀ ਜ਼ਮੀਨ ਜਿਹੜੀ ਆ ਪੰਗਾਸ਼ ਕਰਕੇ ਖਾਲੀ ਗਾਕੇ ਦੇ ਦੇਵੇਂ ਅਸੀਂ ਆਪਣੇ ਘਰ ਨੂੰ ਜਾਈਏ